ਹਰ ਨਾਮਾ ਹਰ ਰੰਗ ਹੈ, ਹਰ ਰੰਗ ਮਜੀਠੈ ਰੰਗ। ਸੋ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਕਿਰਪਾ ਕਰਦੇ ਨੇ। ਪਰਮਾਤਮਾ ਦਾ ਜਿਹੜਾ ਨਾਮ ਹੈ ਨਾ ਹਰ, ਇੱਥੇ ਹਰ ਹਾਹਾ ਰਾਰਾ ਤੇ ਰਾਰੇ ਨੂੰ ਸਿਹਾਰੀ ਹਰ, ਇਹ ਹਰੀ ਦਾ ਵਾਚਕ ਹੈ, ਹਰੀ ਪਰਮਾਤਮਾ। ਹਰ ਉਹਨੂੰ ਕਹਿੰਦੇ ਆ ਜਿਹੜਾ ਹਰ ਕਿਸੇ ਦੇ ਵਿੱਚ ਵਾਸਾ ਕਰਦਾ ਹੈ, ਜਿਹਦਾ ਹਰ ਜੀਵ ਦੇ ਵਿੱਚ ਵਾਸਾ ਹੈ, ਕਿ ਹਰ ਜੀਵ ਦੇ ਵਿੱਚ ਉਹ ਬੈਠਾ ਹੈ। ਘਟ ਘਟ ਮੈਂ ਹਰ ਜੂ ਵਸੈ, ਘਟ ਘਟ ਦੇ ਵਿੱਚ ਵਸਦਾ ਹੈ। ਸੋ ਐਸਾ ਜਿਹੜਾ ਹਰ ਪਰਮਾਤਮਾ ਹੈ, ਹਰਿਆਂ ਭਰਿਆਂ ਕਰਨ ਵਾਲਾ, ਉਸ ਪਰਮਾਤਮਾ ਦਾ ਹਰ ਨਾਮਾ, ਉਹਦਾ ਜਿਹੜਾ ਨਾਮ ਹੈ ਨਾ, ਹਰ ਰੰਗ ਮਜੀਠੈ ਰੰਗ। ਉਸ ਪਰਮਾਤਮਾ ਦਾ ਜਿਹੜਾ ਨਾਮ ਹੈ, ਹਰਿਆਂ ਭਰਿਆਂ ਕਰਨ ਵਾਲੇ ਦਾ ਜਿਹੜਾ ਨਾਮ ਹੈ, ਤੇ ਉਹਦੇ ਨਾਮ ਦਾ ਜਿਹੜਾ ਰੰਗ ਹੈ ਨਾ, ਉਹ ਮਜੀਠਾ ਰੰਗ ਹੈ। ਇੱਥੇ ਰੰਗ ਸ਼ਬਦ ਜਿਹੜਾ ਹੈ ঙੰਗੇ ਨਾਲ ਆਇਆ ਹੈ, ਗੱਗੇ ਨਾਲ ਨਹੀਂ। ਰਾਰੇ ਨੂੰ ਟਿੱਪੀ ঙੰਗਾ ਤੇ ঙੰਗੇ ਦੇ ਪੈਰ 'ਚ ਔਂਕੜ ਹੈ। ਸੋ ঙੰਗਾ ਸ਼ਬਦ ਬੜਾ ਮਹਿੰਗਾ ਹੈ, ਖਾਸ ਕਰਕੇ ਸਕੂਲਾਂ ਦੇ ਵਿੱਚ ਟੀਚਰ ਜਨ ਇਸ ਸ਼ਬਦ ਨੂੰ ਨਹੀਂ ਪੜ੍ਹਾਉਂਦੇ, ਇਹਨੂੰ ਖਾਲੀ ਛੱਡ ਦਿੱਤਾ ਜਾਂਦਾ ਹੈ, ਇਹਨੂੰ ਪੜ੍ਹਾਇਆ ਨਹੀਂ ਜਾਂਦਾ। ਪਰ ਗੁਰੂ ਸਾਹਿਬ ਨੇ ਗੁਰਬਾਣੀ ਦੇ ਵਿੱਚ ਇਹ ਪੜ੍ਹਾ ਦਿੱਤਾ, ਇਹਦੀ ਵਰਤੋਂ ਕਰ ਦਿੱਤੀ। ਸਕੂਲ ਦੇ ਵਿੱਚ ਬੱਚੇ ਜਦੋਂ ਕਾਇਤਾ ਪੜ੍ਹਦੇ ਆ, ਕਹਿ ਦਿੱਤਾ ਜਾਂਦਾ ঙੰਗਾ ਖਾਲੀ। ਵੈਸੇ ਉੱਥੇ ঙੰਗਾ ਜਿਹੜਾ ਹੈ ਉਹ ਸ਼ੁੱਧ ਨਹੀਂ ਪੜ੍ਹਾਇਆ ਜਾਂਦਾ, ঙੰਗਾ ਸ਼ਬਦ ਬੋਲਣਾ। ਅਸੀਂ ਇਸ ਨੂੰ ඤਈਆਂ ਸ਼ਬਦ ਹੀ ਬੋਲੀ ਜਾਂਦੇ ਹਾਂ, ঙੰਗੇ ਸ਼ਬਦ ਨੂੰ ඤਈਆਂ ਕਹੀ ਜਾਂਦੇ ਹਾਂ। ਸੋ ඤਈਆਂ ਸ਼ਬਦ ਜਿਹੜਾ ਉਹ ਅਲੱਗ ਹੈ, ঙੰਗਾ ਸ਼ਬਦ ਅਲੱਗ ਹੈ। ਸੋ ਜਦੋਂ ਗੁਰਬਾਣੀ ਪੜ੍ਹਨੀ ਹੈ, ਗੁਰਬਾਣੀ ਦੀ ਸੰਥਿਆ ਲੈਣੀ ਹੈ ਕਿਸੇ ਵਿਦਿਆਲੇ ਵਿੱਚੋਂ, ਉਦੋਂ ਖਾਸ ਕਰਕੇ ਇਹ ਜਿਹੜੇ ਸ਼ਬਦ ਨੇ, ਨਾਣਾ ਹੋ ਗਿਆ, ঙੰਗਾ ਹੋ ਗਿਆ, ඤਈਆਂ ਹੋ ਗਿਆ, ਸੋ ਇਹ ਸ਼ਬਦ ਜਿਹੜੇ ਨੇ ਇਹਨਾਂ ਨੂੰ ਜ਼ਿਆਦਾ ਰਟਣ ਕਰਾਇਆ ਜਾਂਦਾ ਹੈ, ਪੜ੍ਹਾਇਆ ਜਾਂਦਾ ਹੈ ਕਿ ਇਹ ਸ਼ਬਦ ਸਾਨੂੰ ਬੋਲਣੇ ਆ ਜਾਣ।
ਸਾਡੀ ਜ਼ਬਾਨ ਇਹਨਾਂ ਸ਼ਬਦਾਂ ਨੂੰ ਬੋਲ ਸਕੇ, ਫਿਰ ਹੀ ਅਸੀਂ ਗੁਰਬਾਣੀ ਦਾ ਉਚਾਰਨ ਕਰ ਸਕਾਂਗੇ। ਜੇ ਸਾਨੂੰ ঙਈਆਂ ঙੰਗਾ ਨਹੀਂ ਆਉਂਦਾ, ਞਈਆਂ ਨਹੀਂ ਆਉਂਦਾ, ਕਿਉਂਕਿ ਗੁਰਬਾਣੀ ਵਿੱਚ ਇਹਨਾਂ ਸ਼ਬਦਾਂ ਦੀ ਵਰਤੋਂ ਕੀਤੀ ਗਈ ਹੈ। ਇਸ ਵਾਸਤੇ ਞਈਆਂ ਤੇ ঙੰਗਾ ਇਹ ਸ਼ਬਦ ਜਿਹੜੇ ਨੇ ਇਹ ਗੁਰਬਾਣੀ ਦੇ ਵਿੱਚ ਸਤਿਗੁਰਾਂ ਨੇ ਵਰਤੇ ਨੇ ਤੇ ਇਹਨਾਂ ਨੂੰ ਸ਼ੁੱਧ ਬੋਲਣਾ ਉਸ ਲਈ ਜ਼ਰੂਰੀ ਹੈ ਜਿਹੜਾ ਗੁਰਬਾਣੀ ਪੜ੍ਹਦਾ ਹੈ, ਤੇ ਇਹਨਾਂ ਨੂੰ ਸਿੱਖਣ ਤੋਂ ਬਿਨਾਂ ਗੁਰਬਾਣੀ ਨਹੀਂ ਪੜ੍ਹੀ ਜਾ ਸਕਦੀ, ਉਹ ਸ਼ਬਦ ਨਹੀਂ ਪੜ੍ਹੇ ਜਾ ਸਕਦੇ ਜਿਨ੍ਹਾਂ ਥਾਵਾਂ ਤੇ ਸਤਿਗੁਰਾਂ ਨੇ ਇਹਨਾਂ ਦੀ ਵਰਤੋਂ ਕੀਤੀ ਹੈ। ਇੱਥੇ ਮਹਾਰਾਜ ਨੇ ਰਾਰੇ ਨੂੰ ਟਿੱਪੀ ਤੇ ঙੰਗਾ ਸ਼ਬਦ ਵਰਤਿਆ ਹੈ। ঙੰਗਾ ਭਾਵ ਰੰਗ, ਇੱਕ ਰੰਗ ਸ਼ਬਦ ਬਣਦਾ, ਰਾਰੇ ਨੂੰ ਟਿੱਪੀ ਗੱਗਾ, ਰੰਗ, ਸਿੱਧਾ ਰੰਗ। ਇੱਥੇ ਵੀ ਰੰਗ ਸ਼ਬਦ ਹੈ ਪਰ ঙੰਗੇ ਨਾਲ ਹੈ। ਮਹਾਰਾਜ ਕਹਿੰਦੇ ਹਰੀ ਪਰਮਾਤਮਾ ਦਾ ਜਿਹੜਾ ਨਾਮ ਹੈ ਨਾ, ਉਸ ਨਾਮ ਦਾ ਜਿਹੜਾ ਰੰਗ ਹੈ, ਹਰ ਰੰਗ ਹੈ, ਹਰ ਰੰਗ ਮਜੀਠੈ ਰੰਗ, ਤਿੰਨ ਵਾਰ ਪਹਿਲੀ ਪੰਕਤੀ ਦੇ ਵਿੱਚ ঙੰਗੇ ਨਾਲ ਰੰਗ ਸ਼ਬਦ ਵਰਤਿਆ ਹੈ, ਤਿੰਨ ਵਾਰ। ਹਰ ਨਾਮਾ ਹਰ ਰੰਗ ਹੈ, ਹਰ ਰੰਗ ਮਜੀਠੈ ਰੰਗ, ਥੋੜ੍ਹਾ ਜਿਹਾ ਤਾਲੂ ਨਾਲ ਜ਼ਬਾਨ ਲਾ ਕੇ ਬੋਲਣਾ। ਸੋ ਉਹਦਾ ਜਿਹੜਾ ਨਾਮ ਹੈ ਉਹ ਮਜੀਠਾ ਰੰਗ, ਤੇ ਮਜੀਠਾ ਰੰਗ ਹੁੰਦਾ ਪੱਕਾ, ਕੱਚਾ ਰੰਗ ਨਹੀਂ ਹੁੰਦਾ। ਕੁਸੁੰਬਾ ਰੰਗ ਜਿਹੜਾ ਹੁੰਦਾ ਉਹ ਕੱਚਾ ਹੁੰਦਾ ਹੈ, ਉਹ ਪਾਣੀ ਪੈ ਜਾਏ ਤਾਂ ਝੱਟ ਲਹਿ ਜਾਂਦਾ। ਜਦੋਂ ਲਲਾਰੀ ਦੇ ਪਾਸ ਕੱਪੜੇ ਲੈ ਕੇ ਜਾਏ ਜਾਂਦੇ ਨੇ, ਉਹਨੂੰ ਕਿਹਾ ਜਾਂਦਾ ਵੀ ਪੱਕਾ ਰੰਗ ਚਾੜ੍ਹ ਦੇ ਜਿਹੜਾ ਲਹਵੇ ਨਾ। ਉਹ ਕੋਸ਼ਿਸ਼ ਕਰਦਾ ਕੱਪੜੇ ਨੂੰ ਪੱਕਾ ਰੰਗ ਚਾੜ੍ਹਨ ਦੀ, ਪਰ ਉਹ ਰੰਗ ਜਿਹੜਾ ਲਹਿ ਹੀ ਜਾਂਦਾ ਹੈ, ਜਿਹੜਾ ਕੱਪੜੇ ਨੂੰ ਚਾੜ੍ਹਿਆ ਹੈ, ਹੌਲੀ ਹੌਲੀ ਫਿੱਕਾ ਪੈਂਦਾ ਜਾਂਦਾ ਹੈ, ਉਹ ਲਹਿ ਜਾਂਦਾ ਹੈ। ਪਰ ਜਿਹੜਾ ਮਜੀਠਾ ਰੰਗ ਹੈ, ਇਹੋ ਜਿਹਾ ਨਾਮ ਦਾ ਮਜੀਠਾ ਰੰਗ, ਦੁਨਿਆਵੀ ਰੰਗ ਮਹਾਰਾਜ ਕਹਿੰਦੇ ਲਹਿ ਜਾਂਦੇ ਹੈ, ਦੁਨਿਆਵੀ ਰੰਗ ਫਿੱਕੇ ਪੈ ਜਾਂਦੇ ਆ, ਪਰ ਜਿਹੜਾ ਨਾਮ ਦਾ ਮਜੀਠਾ, ਇੱਥੇ ਕਿਹੜਾ ਮਜੀਠਾ ਰੰਗ ਹੈ? ਨਾਮ ਦਾ ਮਜੀਠਾ ਰੰਗ। ਮਹਾਰਾਜ ਕਹਿੰਦੇ ਇਹ ਕਦੇ ਨਹੀਂ ਲਹੇਗਾ। ਇਸ ਵਾਸਤੇ ਤੂੰ ਆਪਣਾ ਜਿਹੜਾ ਮਨ ਹੈ ਉਸ ਮਨ ਨੂੰ ਹਰੀ ਦੇ ਨਾਮ ਨਾਲ, ਹਰੀ ਦੇ ਮਜੀਠੇ ਰੰਗ ਨਾਲ ਰੰਗ ਲੈ। ਬਾਣੀ ਕਹਿੰਦੀ ਇਹੋ ਮਨ ਸੁੰਦਰ ਆਪਣਾ, ਆਪਣਾ ਜਿਹੜਾ ਮਨ ਹੈ ਇਹੋ ਮਨ ਸੁੰਦਰ ਆਪਣਾ ਨਾਮ ਮਜੀਠੇ ਰੰਗ ਰੇ। ਇਸ ਨੂੰ ਹਰੀ ਪਰਮਾਤਮਾ ਦੇ ਮਜੀਠੇ ਰੰਗ ਦੇ ਨਾਲ ਰੰਗਣਾ ਕਰ।
ਉਸ ਦੇ ਮਜੀਠੇ ਰੰਗ ਦੇ ਨਾਲ ਰੰਗਣਾ ਕਰ। ਗੁਰ ਤੁਠੈ ਹਰ ਰੰਗ ਚਾੜ੍ਹਿਆ। ਪਰ ਇਹ ਰੰਗ ਕਦੋਂ ਚੜ੍ਹਦਾ ਹੈ ਨਾਮ ਦਾ ਰੰਗ? ਮਹਾਰਾਜ ਕਹਿੰਦੇ ਜਦੋਂ ਗੁਰੂ ਪ੍ਰਸੰਨ ਹੁੰਦਾ ਹੈ। ਤੁਠਾ, ਤੁਠੈ ਦਾ ਅਰਥ ਹੈ ਪ੍ਰਸੰਨ ਹੋਣਾ। ਜਦੋਂ ਗੁਰੂ ਦੀ ਪ੍ਰਸੰਨਤਾ ਮਿਲਦੀ ਹੈ, ਗੁਰ ਤੁਠੈ ਹਰ ਰੰਗ ਚਾੜ੍ਹਿਆ। ਅਗਲਾ ਹੁਣ ਸ਼ਬਦ ਰਾਰੇ ਟਿੱਪੀ ਗੱਗਾ, ਗੱਗੇ ਨੂੰ ਔਂਕੜ ਰੰਗ, ਗੱਗੇ ਨਾਲ ਆਇਆ ਹੈ, ਸੋ ਰੰਗ ਚਾੜ੍ਹਿਆ। ਜਦੋਂ ਗੁਰੂ ਪ੍ਰਸੰਨ ਹੋ ਜਾਂਦਾ ਹੈ ਤੇ ਗੁਰੂ ਰੰਗ ਚਾੜ੍ਹ ਦਿੰਦਾ ਹੈ, ਤੇ ਜਿਹੜਾ ਰੰਗ ਗੁਰੂ ਚਾੜ੍ਹ ਦਿੰਦਾ ਹੈ, ਮਹਾਰਾਜ ਕਹਿੰਦੇ ਫਿਰ ਬਹੁੜ ਨਾ ਹੋਵੀ ਭੰਗ, ਫਿਰ ਉਹ ਭੰਗ ਨਹੀਂ ਹੁੰਦਾ। ਇੱਥੇ ਭੱਬੇ ਨੂੰ ਟਿੱਪੀ ঙੰਗਾ, ঙੰਗੇ ਨੂੰ ਔਂਕੜ ਭੰਗ, ਸੋ ਇਹਦਾ ਅਰਥ ਭੰਗ, ਭੰਗ ਨਹੀਂ ਹੁੰਦਾ। ਗੁਰ ਤੁਠੈ ਹਰ ਰੰਗ ਚਾੜ੍ਹਿਆ, ਫਿਰ ਬਹੁੜ ਨਾ ਹੋਵੀ ਭੰਗ। ਜਿਹੜਾ ਰੰਗ ਗੁਰੂ ਨੇ ਪ੍ਰਸੰਨ ਹੋ ਕੇ ਸਿੱਖ ਤੇ ਚਾੜ੍ਹ ਦਿੱਤਾ ਬਾਣੀ ਦਾ, ਜਿਸ ਸਿੱਖ ਦਾ ਹਿਰਦਾ ਗੁਰੂ ਨੇ ਨਾਮ ਰੂਪ ਰੰਗ ਨਾਲ ਰੰਗ ਦਿੱਤਾ ਹੈ ਨਾ, ਉਹ ਰੰਗ ਫਿਰ ਕਦੇ ਭੰਗ ਨਹੀਂ ਹੋਵੇਗਾ, ਕਦੇ ਰੰਗ ਲਹੇਗਾ ਨਹੀਂ। ਚਾਹੇ ਉਹ ਗੁਰੂ ਕਾ ਸਿੱਖ ਚੜਖੜੀ ਤੇ ਚੜ੍ਹ ਜਾਏ, ਆਰੇ ਦੇ ਨਾਲ ਦੋ ਟੋਟੇ ਹੋ ਜਾਵੇ, ਬੰਦ ਬੰਦ ਕੱਟਿਆ ਜਾਵੇ, ਪਰ ਉਹ ਰੰਗ ਨਹੀਂ ਲਹਿਣਾ। ਭਾਈ ਸਾਹਿਬ ਭਾਈ ਮਤੀ ਦਾਸ ਬਾਣੀ ਦੇ ਵਿੱਚ ਇੰਨੇ ਕੁ ਰੰਗੇ ਨੇ, ਪਰਮਾਤਮਾ ਦੇ ਨਾਮ ਵਿੱਚ ਇੰਨੇ ਕੁ ਰੰਗੇ ਨੇ ਭਾਈ ਮਤੀ ਦਾਸ ਜੀ, ਕਿ ਜਲਾਦਾਂ ਨੇ ਭਾਈ ਮਤੀ ਦਾਸ ਜੀ ਦੇ ਸਰੀਰ ਦੇ ਆਰੇ ਨਾਲ ਦੋ ਫਾੜ ਕਰ ਦਿੱਤੇ, ਪਰ ਜਿਹੜਾ ਰੰਗ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਚਾੜ੍ਹਿਆ ਸੀ ਨਾ ਭਾਈ ਮਤੀ ਦਾਸ ਜੀ ਦੇ ਹਿਰਦੇ ਨੂੰ, ਉਹ ਰੰਗ ਫਿਰ ਵੀ ਲੱਥਾ ਨਹੀਂ। ਚਾਹੇ ਸਰੀਰ ਰੂਪ ਕੱਪੜਾ ਪਾੜ ਗਿਆ, ਸਰੀਰ ਰੂਪ ਕੱਪੜਾ ਪਾੜ ਗਿਆ, ਦੋ ਟੋਟੇ ਹੋ ਗਏ, ਪਰ ਮਨ ਰੂਪ ਕੱਪੜਾ ਐਸਾ ਰੰਗਿਆ ਗਿਆ, ਉਹ ਰੰਗ ਫਿਰ ਵੀ ਲੱਥਾ ਨਹੀਂ। ਭਾਈ ਸਾਹਿਬ ਭਾਈ ਮਣੀ ਸਿੰਘ ਸਾਹਿਬ ਜੀ, ਉਹਨਾਂ ਦੇ ਸਰੀਰ ਦਾ ਟੋਟਾ ਟੋਟਾ ਕਰ ਦਿੱਤਾ ਗਿਆ, ਬੰਦ ਬੰਦ ਕੱਟ ਦਿੱਤਾ ਗਿਆ, ਪਰ ਜਿਹੜਾ ਰੰਗ ਦਸਵੇਂ ਪਾਤਸ਼ਾਹ ਜੀ ਨੇ ਚਾੜ੍ਹਿਆ ਸੀ ਨਾ, ਉਹ ਰੰਗ ਨਹੀਂ ਉਤਰਿਆ, ਉਹ ਰੰਗ ਬਰਕਰਾਰ ਰਿਹਾ। ਭਾਈ ਸ਼ਾਬੇਗ ਸਿੰਘ, ਭਾਈ ਸ਼ਾਹਬਾਜ਼ ਸਿੰਘ ਪਿਓ ਪੁੱਤਰ, ਉਹਨਾਂ ਨੂੰ ਲਾਹੌਰ ਦੀ ਧਰਤੀ ਤੇ ਚੜਖੜੀ ਤੇ ਚਾੜ੍ਹਿਆ ਜਾਂਦਾ ਹੈ। ਚੜਖੜੀ ਦੇ ਦੰਦਿਆਂ ਦੇ ਨਾਲ ਤੂੰਬਾ ਤੂੰਬਾ ਹੋ ਜਾਂਦਾ ਹੈ ਸਰੀਰ, ਪਰ ਪਿਆਰਿਓ ਨਾਮ ਦਾ ਮਜੀਠਾ ਰੰਗ ਇੰਨਾ ਕੁ ਪੱਕਾ ਹੈ, ਉਹ ਫਿਰ ਵੀ ਲੱਥਾ ਨਹੀਂ, ਉਹ ਗੁਰਬਾਣੀ ਦੇ ਵਿੱਚ ਰੱਤੇ ਗਏ, ਰੰਗੇ ਗਏ।
ਉਹ ਐਸਾ ਰੰਗ ਜੇ ਚਾਹੇ ਸਰੀਰ ਚਲਾ ਜਾਏ, ਸਰੀਰ ਵੱਢਿਆ ਜਾਏ, ਸਰੀਰ ਟੁੱਕਿਆ ਜਾਏ, ਇੱਥੋਂ ਤੱਕ ਕਿ ਭਾਈ ਸਤੀ ਦਾਸ ਜੀ ਦੇ ਰੂਪ ਵਿੱਚ ਜਿਸ ਸਰੀਰ ਨੂੰ ਅੱਗ ਵਿੱਚ ਗੁਰੂ ਪਿਆਰਿਓ ਸਾੜ ਦਿੱਤਾ ਰੂੰ ਦੀ ਪੰਡ ਵਿੱਚ ਲਪੇਟ ਕੇ, ਤੇ ਇਹ ਰੰਗ ਤਾਂ ਵੀ ਲੱਥਾ ਨਹੀਂ। ਬਾਬਾ ਦੀਪ ਸਿੰਘ ਸਾਹਿਬ ਜਿਨ੍ਹਾਂ ਨੇ 80 ਸਾਲ ਦੀ ਉਮਰ ਵਿੱਚ 18 ਸੇਰ ਦਾ ਖੰਡਾ ਚੱਕਿਆ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਆਨ ਸ਼ਾਨ ਨੂੰ ਬਰਕਰਾਰ ਰੱਖਣ ਵਾਸਤੇ, ਸੁਚਮਤਾ ਨੂੰ ਪਵਿੱਤਰ ਰੱਖਣ ਵਾਸਤੇ, ਤੇ ਗੁਰੂ ਪਿਆਰਿਓ ਸੀਸ ਧੜ ਦੇ ਨਾਲੋਂ ਲਹਿ ਗਿਆ। ਇੱਕ ਹੱਥ ਵਿੱਚ 18 ਸੇਰ ਦਾ ਖੰਡਾ ਤੇ ਇੱਕ ਹੱਥ ਵਿੱਚ ਸੀਸ, ਤੇ ਰੰਗ ਇੰਨਾ ਜ਼ਿਆਦਾ ਚੜ੍ਹਿਆ, ਰੰਗ ਫਿਰ ਵੀ ਉਤਰਿਆ ਨਹੀਂ, ਬਰਕਰਾਰ ਰਿਹਾ। ਬਾਬਾ ਬੰਦਾ ਸਿੰਘ ਬਹਾਦਰ ਇੰਨੇ ਰੰਗ ਦੇ ਵਿੱਚ ਰੱਤੇ ਹੋਏ ਨੇ, ਜਦੋਂ ਉਹਨਾਂ ਨੂੰ ਫੜਿਆ ਗਿਆ, ਗ੍ਰਿਫਤਾਰ ਕੀਤਾ ਗਿਆ, ਗੁਰਦਾਸ ਨੰਗਲ ਦੀ ਗੜ੍ਹੀ ਵਿੱਚੋਂ ਸਿੰਘਾਂ ਸਮੇਤ ਲਿਆਂਦਾ ਗਿਆ, ਗੁਰੂ ਪਿਆਰਿਓ ਗ੍ਰਿਫਤਾਰ ਕਰਕੇ ਉਸ ਵੇਲੇ ਉਹਨਾਂ ਨੂੰ ਬੜੇ ਤਸੀਹੇ ਦਿੱਤੇ ਗਏ। ਗੁਰੂ ਪਿਆਰਿਓ ਇੱਥੋਂ ਤੱਕ ਕਿ ਉਹਨਾਂ ਦਾ ਪੁੱਤਰ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਕਤਲ ਕਰ ਦਿੱਤਾ ਜਾਂਦਾ ਹੈ, ਅਜੇ ਸਿੰਘ। ਉਹਦਾ ਟੋਟਾ ਟੋਟਾ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਗਲ ਵਿੱਚ ਪਾ ਦਿੱਤਾ ਜਾਂਦਾ ਹੈ। ਉਹਨਾਂ ਦੇ ਪੁੱਤ ਦਾ ਕਾਲਜਾ ਕੱਢ ਕੇ ਉਹਨਾਂ ਦੇ ਮੁਖ ਵਿੱਚ ਤੁੰਨ ਦਿੱਤਾ ਜਾਂਦਾ ਹੈ। ਜ਼ਾਲਮ ਹੱਸਦਾ ਹੈ, ਕਹਿੰਦਾ ਦੇਖ ਬੰਦਾ ਸਿੰਘਾ, ਤੇਰਾ ਪੁੱਤ ਮਾਰ ਦਿੱਤਾ, ਤੇਰੇ ਪੁੱਤ ਦੇ ਟੁਕੜੇ ਤੇਰੇ ਗਲ ਵਿੱਚ ਪਾ ਦਿੱਤੇ, ਅਸੀਂ ਜਿੱਤ ਗਏ। ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਕਹਿੰਦੇ ਨੇ, ਉਹ ਜ਼ਾਲਮੋ, ਤੁਸੀਂ ਨਹੀਂ ਜਿੱਤੇ, ਜਿੱਤਿਆ ਮੈਂ ਹਾਂ, ਤੁਸੀਂ ਹਾਰ ਗਏ। ਮੇਰੀ ਸਿੱਖੀ ਫਿਰ ਵੀ ਬਰਕਰਾਰ ਹੈ। ਕੀ ਹੋ ਗਿਆ ਜੇ ਮੇਰੇ ਪੁੱਤ ਦਾ ਕਾਲਜਾ ਕੱਢ ਕੇ ਮੇਰੇ ਮੁਖ ਵਿੱਚ ਤੁੰਨ ਦਿੱਤਾ, ਮੇਰੇ ਗਲ ਵਿੱਚ ਹਾਰ ਪਾ ਦਿੱਤੇ? ਕਹਿਣ ਲੱਗੇ ਹਾਰ ਉਹਨਾਂ ਦੇ ਗਲ ਵਿੱਚ ਪੈਂਦੇ ਨੇ ਜਿਹੜੇ ਜਿੱਤੇ ਹੋਣ, ਮੈਂ ਜਿੱਤਿਆ ਹਾਂ, ਮੇਰੇ ਗਲ ਵਿੱਚ ਹਾਰ ਪਏ ਨੇ। ਬਾਬਾ ਬੰਦਾ ਸਿੰਘ ਬਹਾਦਰ ਸਾਹਿਬ ਜੀ ਨੇ ਬੜਾ ਵੱਡਾ ਇਹ ਜਵਾਬ ਦਿੱਤਾ ਸੀ ਜ਼ਾਲਮ ਨੂੰ ਕਿ ਮੈਂ ਜਿੱਤ ਗਿਆ ਹਾਂ। ਇੱਥੇ ਹੀ ਬਸ ਨਹੀਂ, ਫਿਰ ਖਿਝ ਕਰਕੇ ਉਹਨਾਂ ਜ਼ਾਲਮਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਲੱਤਾਂ ਤੱਕ ਵੱਢ ਦਿੱਤੀਆਂ, ਉਹਨਾਂ ਦੀਆਂ ਬਾਹਾਂ ਮੋਢਿਆਂ ਤੋਂ ਲਾਹ ਦਿੱਤੀਆਂ, ਗੁਰੂ ਪਿਆਰੇ ਉਹਨਾਂ ਦੀ ਜ਼ਬਾਨ ਤੱਕ ਕੱਢ ਦਿੱਤੀ, ਉਹਨਾਂ ਦੀਆਂ ਅੱਖਾਂ ਤੱਕ ਕੱਢ ਦਿੱਤੀਆਂ। ਪਰ ਬਾਬਾ ਬੰਦਾ ਸਿੰਘ ਬਹਾਦਰ ਨੂੰ ਜਿਹੜਾ ਰੰਗ ਦਸਵੇਂ ਪਾਤਸ਼ਾਹ ਜੀ ਨੇ ਨੰਦੇੜ ਦੀ ਧਰਤੀ ਤੇ ਚਾੜ੍ਹਿਆ ਸੀ ਨਾ, ਉਹ ਰੰਗ ਫਿਰ ਵੀ ਉਤਰਿਆ ਨਹੀਂ। ਐਸਾ ਰੰਗ ਚਾੜ੍ਹਿਆ ਦਸਵੇਂ ਪਾਤਸ਼ਾਹ ਨੇ, ਉਤਰਿਆ ਨਹੀਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ।
ਜਿਹੜੀਆਂ ਬੀਬੀਆਂ ਗੁਰੂ ਪਿਆਰਿਓ ਮੀਰ ਮੰਨੂ ਦੀ ਕੈਦ ਵਿੱਚ ਰਹੀਆਂ, ਜਿਨ੍ਹਾਂ ਨੇ ਖੰਨੀ ਖੰਨੀ ਰੋਟੀ ਤੇ ਗੁਜ਼ਾਰਾ ਕੀਤਾ, ਆਪਣੇ ਬੱਚਿਆਂ ਦੇ ਹਾਰ ਤੱਕ ਗਲਾਂ ਵਿੱਚ ਪਵਾ ਲਏ, ਉਹ ਡੋਲੀਆਂ ਨਹੀਂ। ਸਵਾ ਸਵਾ ਮਣ ਦੇ ਪੀਸਣੇ ਪੀਸੇ ਉਹਨਾਂ ਨੇ, ਸਵਾ ਸਵਾ ਮਣ ਦੇ। ਜਦੋਂ ਰਾਤ ਨੂੰ ਵਿਸ਼ਰਾਮ ਕਰਨਾ ਤੇ ਜ਼ਾਲਮਾਂ ਨੇ ਉਹਨਾਂ ਦੇ ਉੱਪਰ ਭਾਰੇ ਪੱਥਰ ਰੱਖ ਦੇਣੇ। ਰਾਤ ਨੂੰ ਸੌਣਾ ਤੇ ਪੱਥਰ ਰੱਖ ਦੇਣੇ, ਦਿਨੇ ਸਵਾ ਸਵਾ ਮਣ ਪੀਸਣਾ, ਜੇ ਮਾੜਾ ਜਿਹਾ ਰੁਕ ਜਾਣਾ ਫਿਰ ਉਹਨਾਂ ਦੇ ਕੋਰੜੇ ਮਾਰਨੇ। ਉਹ ਫਿਰ ਵੀ ਮੁਖੋਂ ਵਾਹਿਗੁਰੂ ਵਾਹਿਗੁਰੂ ਕਹਿੰਦੀਆਂ। ਦਿਨੇ ਵੀ ਸ਼ੁਕਰ ਕਰਦੀਆਂ ਤੇ ਰਾਤ ਨੂੰ ਵੀ ਸ਼ੁਕਰ ਕਰਦੀਆਂ। ਉਹਨਾਂ ਦੇ ਬੱਚੇ ਤੱਕ ਖੋਹ ਲਏ ਗਏ, ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਨੇਜਿਆਂ ਤੇ ਟੰਗ ਦਿੱਤੇ ਗਏ, ਗਲਾਂ ਵਿੱਚ ਹਾਰ ਪਾ ਦਿੱਤੇ ਗਏ। ਤੇ ਗੁਰੂ ਪਿਆਰੇ ਉੱਥੇ ਕਹਿ ਦਿੱਤਾ, ਦੇਖੋ ਅਜੇ ਵੀ ਸਿਦਕ ਛੱਡ ਦਿਓ, ਤੁਹਾਡੇ ਨਾਲ ਇੰਨੀ ਹੋ ਗਈ, ਤੁਹਾਡੇ ਬੱਚੇ ਨਹੀਂ ਛੱਡੇ ਅਸੀਂ, ਤੁਹਾਡੇ ਬੱਚੇ ਮਾਰ ਦਿੱਤੇ। ਉਹ ਕਹਿਣ ਲੱਗੀਆਂ, ਅਸੀਂ ਧੰਨਵਾਦ ਕਰਦੇ ਹਾਂ ਬਾਜਾਂ ਵਾਲੇ ਦਾ, ਜੇ ਇਹ ਜੀਂਦੇ ਰਹਿ ਜਾਂਦੇ ਤੇ ਸ਼ਾਇਦ ਤੁਹਾਡੇ ਵਿੱਚ ਰਲ ਜਾਂਦੇ, ਸਿਦਕ ਛੱਡ ਦਿੰਦੇ, ਸਿਦਕ ਛੱਡ ਦਿੰਦੇ, ਸਾਡੇ ਦੁੱਧ ਨੂੰ ਲਾਜ ਲਾ ਦਿੰਦੇ। ਅਸੀਂ ਸ਼ੁਕਰ ਕਰਦੀਆਂ ਕਿ ਸ਼ਹੀਦ ਹੋ ਕੇ ਬਾਜਾਂ ਵਾਲੇ ਦੀ ਗੋਦ ਵਿੱਚ ਚਲੇ ਗਏ ਹਨ। ਆਖੋ ਸਤਿਨਾਮ। ਇਹ ਸਦੀਵੀ ਕਾਲ ਇਹਨਾਂ ਬਾਜਾਂ ਵਾਲੇ ਦੀ ਗੋਦ ਵਿੱਚ ਡੇਰੇ ਲਾ ਲਏ ਆ। ਇਸ ਵਾਸਤੇ ਸਾਡੀ ਨਾਸਵਾਨ ਗੋਦ ਵਿੱਚੋਂ ਉੱਠ ਕੇ ਇਹ ਸੱਚੀ ਗੋਦ ਦੇ ਵਾਸੀ ਬਣ ਗਏ ਹਨ। ਇਹੋ ਜਿਹਾ ਰੰਗ ਉਹਨਾਂ ਬੀਬੀਆਂ ਨੂੰ ਤੇ ਉਹਨਾਂ ਬੱਚਿਆਂ ਨੂੰ ਚੜ੍ਹਿਆ, ਉਹਨਾਂ ਸਿਦਕ ਨਹੀਂ ਛੱਡਿਆ, ਸਿਦਕ ਨਹੀਂ ਛੱਡਿਆ। ਤੇ ਅੱਜ ਅਸੀਂ ਆਪਣੇ ਬੱਚਿਆਂ ਦੇ ਕੇਸ ਵੀ ਬਰਕਰਾਰ ਨਹੀਂ ਰੱਖ ਸਕਦੇ।